ਯੂਸਫ ਪੋਤੀਪਰ ਦੇ ਘਰ ਦੇ ਵਿੱਚ ਇੱਕ ਨੌਕਰ ਸੀ। ਉਹ ਮਜ਼ਦੂਰ ਤੇ ਨੌਕਰ ਦੇ ਰੂਪ ਦੇ ਵਿੱਚ ਉੱਥੇ ਹੀ ਰਹਿ ਨਹੀਂ ਗਿਆ। ਉਹਨੇ ਮਿਹਨਤ ਕੀਤੀ, ਯਤਨ ਕੀਤੇ, ਜ਼ਿੰਮੇਵਾਰੀਆਂ ਨੂੰ ਸਮਝਿਆ, ਤੜਕੇ ਹੀ ਉੱਠ ਕੇ ਮਾਲਿਕ ਦੇ ਭਰੋਸੇ ਨੂੰ ਜਿੱਤਿਆ, ਵਿਸ਼ਵਾਸ ਨੂੰ ਜਿੱਤਿਆ। ਇਸ ਲਈ ਕੀ ਬਣਿਆ? ਦੇਸ਼ ਤੇ ਸ਼ਾਸਨ ਕਰਨ ਵਾਲਾ ਪ੍ਰਧਾਨ ਮੰਤਰੀ ਬਣ ਗਿਆ। ਸਿੱਖਿਆ। ਕੀ ਸਿੱਖਿਆ? ਸੁਪਨੇ ਦੇ ਅਰਥ ਨੂੰ ਦੱਸਣਾ ਸਿੱਖਿਆ। ਇਹ ਕਿਵੇਂ ਹੋ ਪਾਇਆ? ਪਰਮੇਸ਼ਰ ਉਹਦੇ ਨਾਲ ਇਸ ਲਈ ਹੋ ਪਾਇਆ। ਭਰਾਵੋ ਅਤੇ ਭੈਣੋ, ਜੇ ਜ਼ਿੰਮੇਵਾਰੀਆਂ ਲੈਣੀਆਂ ਹੈ ਤਾਂ ਕੀ ਕਰਨਾ ਹੈ? ਸਿੱਖਣਾ ਹੈ। ਮਹਾਨ ਅਗੁਏ ਹਮੇਸ਼ਾ ਸਿੱਖਣ ਵਾਲੇ ਹੁੰਦੇ ਆ। ਮੈਂ ਸਭ ਜਾਣਦਾ ਹਾਂ, ਇਸ ਤਰ੍ਹਾਂ ਸੋਚਣ ਵਾਲਾ ਮੂਰਖ ਹੈ। ਮੈਂ ਜੋ ਜਾਣਨਾ ਹੈ ਉਹ ਬਹੁਤ ਹੈ, ਇਹ ਕਹਿਣ ਵਾਲਾ ਬਹੁਤ ਸਮਝਦਾਰ ਆ। ਐਲਬਰਟ ਆਇਨਸਟਾਈਨ ਬਹੁਤ ਹੀ ਸਮਝਦਾਰ ਸੀ। ਮੈਂ ਇੱਕ ਸੱਚ ਨੂੰ ਸਮਝਿਆ ਕਿ ਉਹ ਬਹੁਤ ਕੁਝ ਜਾਣਦੇ ਸੀ, ਕਈ ਗੱਲਾਂ ਜਾਣਦੇ ਸੀ। ਆਖਰ 'ਚ ਉਹਨਾਂ ਨੇ ਕੀ ਕਿਹਾ ਜਾਣਦੇ ਹੋ? ਮੈਂ ਜੋ ਸਮਝਿਆ ਹੈ ਅਸਲ ਦੇ ਵਿੱਚ ਉਹ ਇਹ ਹੈ ਕਿ ਮੈਂ ਕੁਝ ਨਹੀਂ ਜਾਣਦਾ, ਇਹ ਸੱਚ ਨੂੰ ਜਾਣ ਗਿਆ। ਮੈਂ ਕੁਝ ਨਹੀਂ ਜਾਣਨ ਵਾਲਾ ਕਹਿਣ ਵਾਲਾ ਹੀ ਸਿੱਖਣ ਦੀ ਕੋਸ਼ਿਸ਼ ਕਰਦਾ ਹੈ। ਮੈਨੂੰ ਸਭ ਕੁਝ ਪਤਾ ਹੈ ਕਹਿਣ ਵਾਲਾ ਹੀ ਘਰਾੜੇ ਮਾਰ ਕੇ ਸੌਂਦਾ ਹੈ। ਅੱਜ ਸਾਡੇ ਵਿੱਚੋਂ ਕਈਆਂ ਨੂੰ ਇੱਕ ਤਰ੍ਹਾਂ ਦਾ ਘਮੰਡ ਹੈ ਕਿ ਮੈਨੂੰ ਸਭ ਪਤਾ, ਮੈਂ ਸਭ ਜਾਣਦਾ, ਇਸ ਲਈ ਮੈਨੂੰ ਸਿੱਖਣ ਦੀ ਲੋੜ ਨਹੀਂ ਆ। ਇੰਗਲਿਸ਼ 'ਚ ਕਹਾਵਤ ਹੈ, "Great leaders are great learners." ਮਹਾਨ ਅਗੁਏ ਮਹਾਨ ਸਿੱਖਣ ਵਾਲੇ ਆ, ਸਮਝਣ ਵਾਲੇ ਆ। ਪੂਰੀ ਦੁਨੀਆ 'ਚ ਬਾਈਬਲ ਤੋਂ ਬਾਅਦ ਬਹੁਤ ਹੀ ਅਦਭੁਤ ਤਰੀਕੇ ਨਾਲ ਲੋਕਾਂ ਨੇ ਜਿਸ ਨੂੰ ਗ੍ਰਹਿਣ ਕੀਤਾ, ਉਹ ਕਿਤਾਬ ਹੈ, ਕਵਾਂਗੇ ਤਾਂ ਪਰਪਸ ਡਰਿਵਨ ਲਾਈਫ, ਰਿਕ ਵਾਰਨ ਦੁਆਰਾ ਲਿਖੀ ਕਿਤਾਬ ਹੈ। ਬਾਈਬਲ ਤੋਂ ਬਾਅਦ ਜੋ ਜ਼ਿਆਦਾ ਪ੍ਰਿੰਟ ਹੋਈ, ਜ਼ਿਆਦਾ ਭਾਸ਼ਾਵਾਂ 'ਚ ਅਨੁਵਾਦ ਕੀਤੀ ਕਿਤਾਬ, ਉਸ ਕਿਤਾਬ ਦਾ ਨਾਮ ਇਸ ਗਿਨੀਸ ਬੁੱਕ 'ਚ ਲਿਖਿਆ ਗਿਆ। ਰਿਕ ਵਾਰਨ ਜੀ ਇੱਕ ਸਮੇਂ ਸਾਡੀ calvary temple 'ਚ ਆਏ ਸੀ। ਉਹ ਆਏ ਸੀ।
ਅਤੇ ਇੱਕ ਹਫ਼ਤਾ ਮੇਰੇ ਨਾਲ ਹੀ ਸੀ। ਮੈਂ ਅਤੇ ਉਹ ਅਸੀਂ ਮਿਲ ਕੇ ਇੱਕ ਰੈਸਟੋਰੈਂਟ 'ਚ ਭੋਜਨ ਖਾਣ ਗਏ। ਜਦ ਭੋਜਨ ਖਾਣਾ ਸੋਚ ਕੇ ਗਏ, ਉਹ ਆਪਣੇ ਨਾਲ ਇੱਕ ਨੋਟਬੁੱਕ ਅਤੇ ਪੈਨ ਲੈ ਕੇ ਆਏ। ਅਸੀਂ ਕਿੱਥੇ ਜਾ ਰਹੇ ਸੀ ਭੋਜਨ ਕਰਨ ਦੇ ਲਈ? ਕਿਸ ਕਾਨਫਰੰਸ ਜਾਂ ਮੀਟਿੰਗ 'ਚ ਨਹੀਂ, ਪਰ ਉਹ ਆਪਣੇ ਨਾਲ ਨੋਟਬੁੱਕ ਲੈ ਕੇ ਆਏ, ਪੈਨ ਲੈ ਕੇ ਆਏ। ਜਦੋਂ ਗੱਲਬਾਤ ਕਰ ਰਹੇ ਸੀ ਤਾਂ ਮੈਨੂੰ ਲੱਗਿਆ ਕਿ ਮੈਂ ਸਵਾਲ ਪੁੱਛਾਂ, ਬ੍ਰਦਰ ਆਪਾਂ ਭੋਜਨ ਲਈ ਆਏ ਹਾਂ, ਤੁਸੀਂ ਨਾਲ ਨੋਟਬੁੱਕ ਤੇ ਪੈਨ ਲੈ ਕੇ ਆਏ ਹੋ, ਕੀ ਤੁਸੀਂ ਇੱਥੇ ਵੀ ਕੋਈ ਕਿਤਾਬ ਲਿਖੋਗੇ? ਕੀ ਇੱਥੇ ਵੀ ਕੁਝ ਲਿਖੋਗੇ? ਰਿਕ ਵਾਨ ਮਹਾਨ ਪ੍ਰਭੂ ਦੇ ਸੇਵਕ ਨੇ ਕੀ ਕਿਹਾ ਜਾਣਦੇ ਹੋ? ਨਹੀਂ ਬ੍ਰਦਰ ਸਤੀਸ਼, ਮੈਂ ਕਿਤਾਬ ਲਿਖਣ ਦੇ ਲਈ ਨਹੀਂ ਲਿਆਇਆ। ਤੁਹਾਡੀਆਂ ਗੱਲਾਂ ਕਰਦੇ ਸਮੇਂ ਸ਼ਾਇਦ ਮੈਨੂੰ ਕੁਝ ਸਿੱਖਣ ਨੂੰ ਮਿਲ ਜਾਏ। ਸਿੱਖਣਾ ਸੋਚ ਕੇ ਨੋਟਬੁੱਕ ਲੈ ਕੇ ਆਇਆ। ਤੁਹਾਡੀ ਗੱਲ ਕਰਦੇ ਸਮੇਂ ਕੁਝ ਮਹੱਤਵਪੂਰਨ ਵਿਸ਼ਿਆਂ ਨੂੰ ਨੋਟ ਕਰਨ ਦੇ ਲਈ ਇਹ ਨੋਟਬੁੱਕ ਅਤੇ ਪੈਨ ਲੈ ਕੇ ਆਇਆ ਹਾਂ। ਮੇਰੇ ਨਾਲ ਗੱਲ ਕਰਦੇ ਸਮੇਂ ਤੁਸੀਂ ਨੋਟ ਕਰੋ ਇਹ ਕੀ। ਫਿਰ ਤੋਂ ਯਾਦ ਕਰਵਾ ਰਿਹਾ, ਹਰ ਇੱਕ ਚੰਗਾ ਅਗੂਆ ਇੱਕ ਚੰਗਾ ਸਿਖਾਉਣ ਵਾਲਾ ਹੁੰਦਾ ਹੈ, ਸਿੱਖਣ ਵਾਲਾ ਹੁੰਦਾ ਹੈ। ਸਿੱਖਣ ਲਈ ਆਏ 36 ਲੋਕਾਂ ਨੂੰ ਲੈ ਕੇ ਸਾਡੇ calvary temple ਆਏ। ਕੀ ਕਿਹਾ ਜਾਣਦੇ ਹੋ? calvary temple ਅਸੀਂ ਕਿਉਂ ਆਏ ਜਾਣਦੇ ਹੋ? ਮੈਂ ਕੁਝ ਸਿਖਾਵਾਂ ਇਸ ਲਈ ਨਹੀਂ, ਪੂਰੀ ਦੁਨੀਆ 'ਚ ਮੈਂ ਐਸਾ ਟੈਂਪਲ ਕਿਤੇ ਨਹੀਂ ਵੇਖਿਆ। ਇਸ ਲਈ ਮੈਂ ਸਿੱਖਣਾ ਹੈ, ਇਹ ਸੋਚ ਕੇ ਮੈਂ ਸਿੱਖਣ ਦੇ ਲਈ ਆਇਆ ਹਾਂ। ਆਪਣੇ ਨਾਲ 36 ਲੋਕਾਂ ਨੂੰ ਲੈ ਕੇ ਆਇਆ ਹਾਂ ਸਿੱਖਣ ਲਈ। ਮਹਾਨ ਅਗੂਏ ਹਮੇਸ਼ਾ ਸਿੱਖਦੇ ਰਹਿੰਦੇ ਆ। ਮੈਂ ਪੁੱਛਦਾ ਹਾਂ, ਤੁਸੀਂ ਕੀ ਸਿੱਖਿਆ ਹੈ? ਆਲਸੀ ਸਿੱਖਦੇ ਨਹੀਂ ਆ, ਅਗੂਏ ਸਿੱਖਦੇ ਆ। ਉਹਨਾਂ ਦੇ ਕੋਲ ਜੋ ਆ ਉਹ ਹੋਰ ਸਿੱਖਣ ਦੇ ਲਈ, ਆਪਣੀ ਨੌਕਰੀ ਤੇ ਤਰੱਕੀ ਪਾਉਣ ਦੇ ਲਈ, ਆਪਣੇ ਪਰਿਵਾਰ ਤੇ ਬੱਚਿਆਂ ਦੇ ਭਵਿੱਖ ਨੂੰ ਤਰੱਕੀ ਤੇ ਲਿਆਉਣ ਦੇ ਲਈ। ਹਮੇਸ਼ਾ ਇੱਕ ਹੀ ਸਥਿਤੀ 'ਚ ਰਹਿਣ ਤੇ ਠੀਕ ਨਹੀਂ ਹੋਏਗਾ। ਹਮੇਸ਼ਾ ਹੱਥ ਤੇ ਹੱਥ ਮਾਰ ਕੇ ਬੈਠੇ ਰਹੀਏ, ਇਹ ਠੀਕ ਨਹੀਂ ਹੋਏਗਾ। ਅਸੀਂ ਜਿਸ ਸੰਸਾਰ ਦੇ ਵਿੱਚ ਬੈਠੇ ਹਾਂ, ਇਹ ਸੰਸਾਰ ਪ੍ਰਤੀਯੋਗਿਤਾ ਨਾਲ ਭਰਿਆ ਹੈ। ਇਸ ਲਈ ਸਿੱਖਣਾ ਹੈ। ਹੱਥ ਤੇ ਹੱਥ ਰੱਖ ਕੇ ਚੁੱਪਚਾਪ ਬੈਠਣ ਤੇ ਤੁਹਾਡਾ ਸਾਥੀ ਤੁਹਾਡੇ ਨਾਲੋਂ ਤੇਜ਼, ਜੋ ਸਿੱਖਣਾ ਉਹ ਸਿੱਖ ਰਿਹਾ ਹੈ, ਜੋ ਨੌਕਰੀ ਤੁਹਾਨੂੰ ਮਿਲਣੀ ਸੀ ਉਹਨੂੰ ਮਿਲ ਰਹੀ ਆ। ਪਿਆਰਿਓ, 30 ਸਾਲ 40 ਸਾਲ ਪਹਿਲਾਂ ਅਮਰੀਕਾ 'ਚ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਭੋਜਨ ਖਵਾਉਂਦੇ ਸਮੇਂ ਉਹਨਾਂ ਦੇ ਬੱਚੇ ਜਦ ਭੋਜਨ ਨਹੀਂ ਕਰਦੇ ਰੋਂਦੇ ਆ ਅਤੇ ਭੋਜਨ ਜਦ ਵੇਸਟ ਕਰਦੇ ਕੀ ਕਹਿੰਦੇ ਜਾਣਦੇ ਹੋ? ਭਾਰਤ ਦੇਸ਼ ਦੇ ਗਰੀਬ ਬੱਚਿਆਂ ਨੂੰ ਵਿਖਾ ਕੇ ਕਹਿੰਦੇ, ਵੇਖੋ ਇਹਨਾਂ ਬੱਚਿਆਂ ਨੂੰ ਵੇਖੋ, ਇੱਕ ਵਕਤ ਦੀ ਰੋਟੀ ਮਿਲ ਜਾਣ ਤੇ ਕਾਫੀ ਹੈ ਸੋਚ ਕੇ ਵੇਖੋ ਇਹ ਲੋਕ ਕਿਵੇਂ ਭੀਖ ਮੰਗ ਰਹੇ ਆ ਅਤੇ ਤੁਸੀਂ ਖਾਣਾ ਵਿਅਰਥ ਕਰ ਰਹੇ ਹੋ।
ਰੋਟੀ ਖਾ ਲਓ। ਜਿਨ੍ਹਾਂ ਨੂੰ ਭੋਜਨ ਨਹੀਂ ਮਿਲਦਾ, ਐਸੇ ਭਾਰਤ 'ਚ ਕਈ ਲੋਕ ਆ। ਇਸ ਤਰ੍ਹਾਂ ਭਾਰਤ ਦੇਸ਼ ਦੇ ਗਰੀਬ ਅਤੇ ਨਿਰਧਨ ਬੱਚਿਆਂ ਨੂੰ ਵਿਖਾ ਕੇ ਅਮਰੀਕਾ ਦੇਸ਼ 'ਚ ਉਹ ਆਪਣੇ ਬੱਚਿਆਂ ਨੂੰ ਭੋਜਨ ਖਵਾਇਆ ਕਰਦੇ ਸੀ। ਅੱਜ ਕੀ ਹੋ ਰਿਹਾ ਹੈ ਜਾਣਦੇ ਹੋ? ਹਰ ਇੱਕ ਮਾਂ, ਹਰ ਇੱਕ ਪਿਤਾ ਬੱਚਿਆਂ ਕੋਲ ਬੈਠ ਕੇ, ਬੇਟੇ ਪੜ੍ਹੋ, ਪੜ੍ਹਾਈ ਕਰੋ, ਪਰਿਸ਼ਰਮ ਕਰੋ। ਕਿਉਂ ਮੰਮੀ? ਭਾਰਤ ਦੇਸ਼ ਦੇ ਸਟੂਡੈਂਟ ਤੁਹਾਡੇ ਨਾਲੋਂ ਵੀ ਜ਼ਿਆਦਾ ਹੁਸ਼ਿਆਰੀ ਨਾਲ ਪੜ੍ਹ ਰਹੇ ਆ, ਤੁਹਾਡੇ ਨਾਲੋਂ ਵੀ ਜ਼ਿਆਦਾ ਵਧੀਆ ਪੜ੍ਹ ਰਹੇ ਆ। ਇਸ ਦੇਸ਼ 'ਚ ਆ ਕੇ ਜੋ ਨੌਕਰੀ ਤੁਹਾਨੂੰ ਮਿਲਣੀ ਸੀ, ਉਹ ਨੌਕਰੀ ਉਹਨਾਂ ਨੂੰ ਮਿਲ ਰਹੀ ਆ ਅਤੇ ਸਾਡੇ ਦੇਸ਼ ਦੇ ਲੋਕਾਂ ਨੂੰ ਰੈਸਟੋਰੈਂਟ ਦੇ ਵਿੱਚ ਕੰਮ ਕਰਨਾ ਪੈ ਰਿਹਾ ਹੈ। ਐਸੇ ਹਾਲਾਤਾਂ 'ਚ ਅਸੀਂ ਆ ਗਏ ਹਾਂ। ਇਸ ਲਈ ਪੜ੍ਹਾਈ ਕਰੋ, ਨਹੀਂ ਤਾਂ ਭਾਰਤ ਦੇਸ਼ 'ਚ ਰਹਿਣ ਵਾਲੇ ਸਟੂਡੈਂਟਸ ਸਾਡੇ ਦੇਸ਼ 'ਚ ਉੱਤਮ ਨੌਕਰੀਆਂ ਨੂੰ ਉਹ ਪਾ ਜਾਣਗੇ। ਇਹ ਕਹਿ ਕੇ ਆਪਣੇ ਬੱਚਿਆਂ ਨੂੰ ਚੇਤਾਵਨੀ ਦੇ ਰਹੇ ਆ। ਪਰਮੇਸ਼ਵਰ ਦੀ ਮਹਿਮਾ ਹੋਵੇ, ਸਾਡੇ ਭਾਰਤ ਦੇਸ਼ ਨੂੰ ਪਰਮੇਸ਼ਵਰ ਆਸ਼ੀਸ਼ ਦੇ ਰਹੇ ਆ। ਪਿਆਰਿਓ, ਜੇ ਤੁਸੀਂ ਧਿਆਨ ਨਾਲ ਵੇਖੋਗੇ ਤਾਂ ਮਾਈਕਰੋਸਾਫਟ ਹੋ ਸਕਦਾ ਹੈ, ਟਵਿੱਟਰ ਹੋ ਸਕਦਾ ਹੈ ਜਾਂ ਐਪਲ ਹੋ ਸਕਦਾ ਹੈ। ਇਹਨਾਂ ਸਭ ਨੂੰ ਜੇ ਧਿਆਨ ਦੇ ਨਾਲ ਵੇਖੋਗੇ ਤਾਂ ਅੱਜ ਅਮਰੀਕਾ ਦੇਸ਼ 'ਚ ਰਹਿਣ ਵਾਲੇ ਮਹਾਨ ਮਹਾਨ ਵੱਡੀ ਵੱਡੀ ਕੰਪਨੀ ਦੇ CEO Bharat ਦੇਸ਼ ਦੇ ਲੋਕ ਆ। ਅਰਥ ਕੀ ਆ? ਜੇ ਤੁਸੀਂ ਸਿੱਖਣ ਵਾਲੇ ਵਿਅਕਤੀ ਹੋ ਤਾਂ ਅਗੂਏ ਬਣੋਗੇ। ਸਿੱਖੇ ਬਿਨਾਂ ਉਸੇ ਹਾਲਾਤਾਂ ਵਿੱਚ, ਉਸੇ ਸਥਿਤੀ ਵਿੱਚ ਜੇ ਰਹਿ ਜਾਓਗੇ ਤਾਂ ਕੁਝ ਵੀ ਪੱਲੇ ਨਹੀਂ ਪਏਗਾ। ਕਦੋਂ ਆਸਮਾਨ ਤੇ ਉੱਡੋਗੇ? ਕਦੋਂ ਉਚਾਈਆਂ ਤੇ ਉੱਡੋਗੇ? ਇੱਕ ਵਾਰ ਸੋਚੋ, ਸਿੱਖੋ। ਅਗੂਏ ਸਿੱਖਦੇ ਆ, ਆਲਸੀ ਕੁਝ ਨਹੀਂ ਸਿੱਖਦੇ। ਪਿਆਰਿਓ, ਮੈਂ ਅੱਜ ਵੀ ਸਿੱਖਦਾ ਹਾਂ, ਕਈ ਗੱਲਾਂ ਸਿੱਖਦਾ ਹਾਂ, ਆਬਜ਼ਰਵ ਕਰਦਾ ਹਾਂ, ਧਿਆਨ ਦਿੰਦਾ ਹਾਂ। ਭੈਣੋ ਤੇ ਭਰਾਵੋ, ਧਿਆਨ ਦਿਓ, ਜੇ ਤੁਹਾਡੇ ਤੋਂ ਕੋਈ ਜ਼ਿਆਦਾ ਤਰੱਕੀ ਕਰ ਰਿਹਾ ਹੈ ਤਾਂ ਤੁਹਾਡੇ ਕੋਲ ਵੀ ਅੱਜ ਤਰੱਕੀ ਕਰਨ ਦਾ ਇੱਕ ਚਾਂਸ ਹੈ, ਜੇ ਉਹਦੀ ਤਰ੍ਹਾਂ ਤੁਸੀਂ ਵੀ ਮਿਹਨਤ ਕਰੋਗੇ। ਜੇ ਕੋਈ ਅਦਭੁਤ ਕੰਮ ਕਰ ਰਿਹਾ ਹੈ, ਅਦਭੁਤ ਤਰੀਕੇ ਨਾਲ ਉੱਪਰ ਜਾ ਰਿਹਾ ਹੈ, ਧਿਆਨ ਨਾਲ ਸੋਚੋ, ਜੇ ਉਹ ਸਕਦਾ ਮੈਂ ਕਿਉਂ ਨਹੀਂ? ਉਹ ਕਰ ਸਕਦਾ ਤਾਂ ਮੈਂ ਕਿਉਂ ਨਹੀਂ? ਪਹਿਲੀ ਵਾਰ ਫੇਲ ਹੋਵਾਂਗਾ, ਦੂਜੀ ਵਾਰ ਫੇਲ ਹੋਵਾਂਗਾ, ਫਿਰ ਮੈਂ ਵੀ ਸਫਲ ਹੋ ਜਾਵਾਂਗਾ। ਇਹ ਸੁਭਾਅ ਤੁਹਾਡਾ ਹੋਣਾ ਚਾਹੀਦਾ। ਭਾਈ ਮੇਰੇ ਤਾਂ ਵੱਸ ਵਿੱਚ ਨਹੀਂ ਆ। ਕੀ ਬ੍ਰਦਰ, ਸਾਡੇ ਤੋਂ ਨਹੀਂ ਹੋਏਗਾ ਬ੍ਰਦਰ। ਇਸ ਤਰ੍ਹਾਂ ਜਦ ਤੱਕ ਸੋਚੋਗੇ ਕੋਈ ਕੰਮ ਨਹੀਂ ਹੋਵੇਗਾ। ਉਸ ਦਿਨ ਮੈਂ ਫੈਸਲਾ ਕੀਤਾ। ਕਦੋਂ ਜਾਣਦੇ ਹੋ? calvary ਆਵਾਜ਼ ਦਾ ਪ੍ਰੋਗਰਾਮ ਟੀਵੀ ਤੇ ਪ੍ਰਸਾਰਿਤ ਹੋਣ ਤੋਂ ਬਾਅਦ ਕਈ ਲੋਕਾਂ ਨੇ ਫੋਨ ਕਰਕੇ ਕਿਹਾ, ਤੁਹਾਡੇ ਵਚਨ ਬੜੇ ਆਸ਼ੀਸ਼ ਵਾਲੇ ਹੈ, ਸਾਡੇ ਪਰਿਵਾਰ ਨੂੰ ਆਸ਼ੀਸ਼ ਮਿਲੀ ਆ, ਮੇਰਾ ਜੀਵਨ ਸੁਧਰ ਗਿਆ। ਜਦੋਂ ਇਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਸੀ ਤਾਂ ਮੈਂ ਕੀ ਕਰਨਾ ਹੈ? ਨਾ ਕੈਮਰੇ ਸੀ, ਨਾ ਕੈਮਰਾਮੈਨ ਸੀ, ਨਾ ਲਾਈਟਮੈਨ ਸੀ, ਐਡੀਟਿੰਗ ਲਈ ਸਮਾਨ ਨਹੀਂ ਸੀ, ਨਾ ਐਡੀਟਰ ਸੀ, ਕੋਈ ਨਹੀਂ ਸੀ ਅਤੇ ਮੈਂ ਨਹੀਂ ਕਰ ਸਕਦਾ ਸੀ, ਕੁਝ ਨਹੀਂ ਸੀ, ਇਸ ਲਈ ਨਹੀਂ।
ਡ੍ਰੌਪ ਕਰ ਦੇ ਟੀਵੀ ਦੀ ਸੇਵਕਾਈ। ਉਸ ਦਿਨ ਮੈਂ ਫੈਸਲਾ ਕੀਤਾ, ਕੈਮਰਾਮੈਨ ਵੀ ਮਨੁੱਖ ਹੈ, ਜੇ ਉਹ ਆਪਰੇਟ ਕਰ ਸਕਦਾ ਹੈ, ਮੈਂ ਕਿਉਂ ਨਹੀਂ ਕਰ ਸਕਦਾ? ਲਾਈਟ ਆਪਰੇਟ ਕਰਨ ਵਾਲੇ ਵੀ ਮਨੁੱਖ ਆ, ਜੇ ਉਹ ਕਰ ਸਕਦੇ, ਮੈਂ ਕਿਉਂ ਨਹੀਂ ਕਰ ਸਕਦਾ? ਐਡੀਟਿੰਗ ਕਰਨ ਵਾਲੇ ਵੀ ਇਨਸਾਨ ਆ, ਜੇ ਉਹ ਕਰ ਸਕਦੇ ਆ, ਮੈਂ ਕਿਉਂ ਨਹੀਂ ਕਰ ਸਕਦਾ? ਇਸ ਫੈਸਲੇ ਦੇ ਨਾਲ ਲੱਖਾਂ ਰੁਪਏ ਦੇ ਕੈਮਰੇ ਕਿਰਾਏ ਤੇ ਬਾਜ਼ਾਰ 'ਚ ਮਿਲਦੇ ਸੀ। ਪੈਸੇ ਨਾ ਹੋਣ ਤੇ ਮੈਂ ਹੈਂਡੀਕੈਪ ਖਰੀਦਿਆ। ਹੈਂਡੀਕੈਪ ਹੀ ਕੁਆਲਿਟੀ ਦੇ ਨਾਲ ਕਿਵੇਂ ਰਿਕਾਰਡ ਕਰ ਸਕਦੇ ਆ, ਮੈਂ ਸਿੱਖਿਆ। ਲਾਈਟਿੰਗ ਕਿਵੇਂ ਸੈਟਅਪ ਕਰ ਸਕਦੇ ਆ, ਮੈਂ ਸਿੱਖਿਆ। ਕੈਮਰਾ ਸਿੱਖਿਆ, ਲਾਈਟਿੰਗ ਸੈਟਅਪ ਸਿੱਖਿਆ। ਉੱਪਰੋਂ ਸੂਟ ਪਾ ਲਿਆ, ਥੱਲੋਂ ਸ਼ਰਟ ਪਾ ਲਿਆ। ਕਾਰਨ ਜਾਣਦੇ ਹੋ? ਉਹਨਾਂ ਦਿਨਾਂ 'ਚ ਏਅਰ ਕੰਡੀਸ਼ਨ ਨਹੀਂ ਸੀ, ਏਸੀ ਨਹੀਂ ਸੀ, ਫੈਨ ਨਹੀਂ ਲਾ ਸਕਦੇ ਸੀ, ਆਵਾਜ਼ ਨਹੀਂ ਆਉਣੀ ਚਾਹੀਦੀ। ਮੈਂ ਆਪ ਰਿਮੋਟ ਕੰਟਰੋਲ ਲੈ ਕੇ ਕੈਮਰਾ ਔਨ ਕਰਦਾ ਸੀ, ਸਾਰੇ ਕੈਮਰੇ ਸੈਟਅਪ ਕਰਦਾ ਸੀ। ਲਾਈਟ ਮੈਂ ਹੀ ਔਨ ਕਰਦਾ ਸੀ, ਮੈਂ ਹੀ ਲਾਈਟ ਬॉय ਸੀ, ਮੈਂ ਹੀ ਅਸਿਸਟੈਂਟ ਕੈਮਰਾਮੈਨ ਸੀ, ਮੈਂ ਹੀ ਮੇਨ ਕੈਮਰਾਮੈਨ ਸੀ, ਮੈਂ ਹੀ ਮੇਨ ਸਪੀਕਰ ਸੀ। ਸਭ ਕੋਲੇ ਹੀ ਰੱਖ ਕੇ ਮੈਂ ਵਚਨ ਦਾ ਪ੍ਰਚਾਰ ਰਿਕਾਰਡ ਕਰਿਆ ਕਰਦਾ ਸੀ। ਪਸੀਨਾ ਆਉਂਦਾ ਸੀ, ਪੌਜ਼ ਕਰਕੇ ਪਸੀਨਾ ਪੂੰਝਦਾ ਸੀ, ਜਿੱਥੇ ਚਾਹੀਏ ਉੱਥੇ ਸੈੱਟ ਕਰਕੇ ਲਾਈਟ ਔਨ ਕਰਦਾ ਸੀ। ਜਦੋਂ ਐਡੀਟਿੰਗ ਵਾਲਿਆਂ ਕੋਲ ਜਾਂਦਾ ਸੀ, ਬੜਾ ਸਮਾਂ ਲੈਂਦੇ ਸੀ, ਬੜੇ ਪੈਸੇ ਚਾਰਜ ਕਰਦੇ ਸੀ। ਉਹ ਕਿਵੇਂ ਐਡੀਟਿੰਗ ਕਰ ਰਹੇ ਆ, ਕਿਹੜਾ ਸੌਫਟਵੇਅਰ ਇਸਤੇਮਾਲ ਕਰ ਰਹੇ ਆ, ਕਿਹੜਾ ਸਿਸਟਮ ਇਸਤੇਮਾਲ ਕਰ ਰਹੇ ਆ, ਪ੍ਰੀਮੀਅਮ ਪ੍ਰੋ ਇਸਤੇਮਾਲ ਕਰ ਰਿਹਾ, ਫਿਰ ਅਸੀਂ ਕਿਉਂ ਨਹੀਂ ਸਿੱਖ ਸਕਦੇ ਹਾਂ? ਅਸੀਂ ਕਿਉਂ ਨਹੀਂ ਐਡੀਟਿੰਗ ਕਰ ਸਕਦੇ? ਐਡੀਟਿੰਗ ਸਿੱਖੀ, ਫੋਟੋਸ਼ਾਪ ਸਿੱਖੀ। ਮੈਗਜ਼ੀਨ ਬਣਾਉਂਦੇ ਸਮੇਂ ਪੇਜ ਮੇਕਰ ਦੀ ਲੋੜ ਪਈ, ਉਹਦੇ ਲਈ ਕਿਤੇ ਹੋਰ ਜਾਣ ਤੇ ਉਹ ਚਾਰਜ ਕਰਦੇ ਸੀ, ਉਹ ਨਾ ਦੇ ਕੇ ਪੇਜ ਮੇਕਰ ਸਿੱਖਿਆ, ਕੋਰਲ ਡਰਾ ਸਿੱਖਿਆ। ਭੈਣੋ ਅਤੇ ਭਰਾਵੋ, ਇਸ ਤਰ੍ਹਾਂ ਮੈਂ ਸਿੱਖਿਆ। ਇਸ ਲਈ ਮੇਰੇ ਨਾਲ ਜੋ ਸੀ ਉਹਨਾਂ ਨੂੰ ਸਿਖਾਇਆ ਅਤੇ ਅੱਜ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਟੀਵੀ ਦੀ ਸੇਵਕਾਈ ਦੇ ਰੂਪ 'ਚ ਪਰਮੇਸ਼ਵਰ ਨੇ ਸਾਨੂੰ ਬਰਕਤ ਦਿੱਤੀ। ਮੇਰੇ ਤੋਂ ਨਹੀਂ ਹੋ ਸਕਦਾ, ਮੈਂ ਨਹੀਂ ਕਰ ਸਕਦਾ, ਉਸ ਦਿਨ ਸੋਚ ਕੇ ਮੈਂ ਜੇ ਟੀਵੀ ਸੇਵਕਾਈ ਛੱਡ ਦਿੰਦਾ ਤਾਂ ਐਡੀ ਵੱਡੀ ਕਲੀਸਿਆ ਸਥਾਪਿਤ ਨਾ ਹੋਣੀ ਸੀ। ਜੇ ਸਿੱਖਣ ਦੀ ਭੁੱਖ ਤੁਹਾਡੇ ਵਿੱਚ ਹੈ ਤਾਂ ਜ਼ਰੂਰ ਸਿੱਖੋਗੇ ਅਤੇ ਉੱਤਮ ਹਾਲਾਤਾਂ ਵਿੱਚ ਪਹੁੰਚੋਗੇ। ਇੱਕ ਵਾਰ ਮੈਂ ਇੱਕ ਭਾਈ ਤੋਂ ਸਵਾਲ ਪੁੱਛਿਆ। ਉਹਨਾਂ ਦਿਨਾਂ 'ਚ ਅਸੀਂ ਸਾਈਕਲ ਤੇ ਪਿੰਡਾਂ 'ਚ ਜਾਂਦੇ ਸੀ, ਬਾਈਕ ਨਹੀਂ ਸੀ, ਸਕੂਟਰ ਨਹੀਂ ਸੀ। ਪਿੰਡਾਂ ਪਿੰਡਾਂ 'ਚ ਅਸੀਂ ਸਾਈਕਲਾਂ ਤੇ ਜਾਇਆ ਕਰਦੇ ਸੀ ਲਗਭਗ 30 ਸਾਲ ਪਹਿਲਾਂ। ਇਸ ਵਿਚਾਰੇ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ ਸੀ। ਕੀ ਨਹੀਂ ਆਉਂਦਾ ਸੀ? ਸਾਈਕਲ ਚਲਾਉਣਾ। ਭੋਜਨ ਕਰਦੇ ਸਮੇਂ ਮੈਂ ਉਹਦੇ ਤੋਂ ਪੁੱਛਿਆ, ਤੈਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ ਨਾ? ਹਾਂ ਪਾਸਟਰ ਜੀ, ਮੈਨੂੰ ਨਹੀਂ ਚਲਾਉਣਾ ਆਉਂਦਾ। ਤੂੰ ਸਾਈਕਲ ਚਲਾਉਣਾ ਕਿਉਂ ਨਹੀਂ ਸਿੱਖਿਆ? ਪੁੱਛਣ ਤੇ ਉਹਨੇ ਕਿਹਾ, ਇਹਦੇ ਪਿੱਛੇ ਇੱਕ ਮਕਸਦ ਆ। ਕਹਿੰਦਾ, ਮੈਂ ਕਿਹਾ ਮਕਸਦ ਕੀ? ਕੁਝ ਨਹੀਂ ਪਾਸਟਰ ਜੀ, ਹੁਣ ਜੇ ਮੈਂ ਸਾਈਕਲ ਚਲਾਉਣਾ ਸਿੱਖ ਗਿਆ ਤਾਂ, ਜੇ ਮੈਂ ਸਾਈਕਲ ਚਲਾਉਣਾ ਸਿੱਖਾਂਗਾ ਤਾਂ ਕੋਈ ਨਾ ਕੋਈ ਆ ਕੇ ਪਿੱਛੇ ਬੈਠੇਗਾ, ਮੈਂ ਨਹੀਂ ਸਿੱਖਾਂਗਾ।
ਉਹੀ ਜੇ ਮੈਂ ਸਾਈਕਲ ਚਲਾਉਣਾ ਨਾ ਸਿੱਖਿਆ ਤਾਂ ਜੇ ਕੋਈ ਹੋਰ ਚਲਾਏਗਾ ਤਾਂ ਆਰਾਮ ਨਾਲ ਪਿੱਛੇ ਬੈਠ ਕੇ ਮੈਂ ਚਲਾ ਜਾਵਾਂਗਾ। ਇਹੀ ਚੰਗਾ ਹੈ ਨਾ। ਇਸ ਲਈ ਮੈਂ ਸਾਈਕਲ ਚਲਾਉਣਾ ਨਹੀਂ ਸਿੱਖਿਆ, ਆਲਸੀ। ਸਮਝ ਗਏ ਨਾ? ਸਾਈਕਲ ਚਲਾਉਣਾ ਨਹੀਂ ਸਿੱਖਿਆ, ਬਾਈਕ ਚਲਾਉਣਾ ਨਹੀਂ ਸਿੱਖਿਆ, ਆਟੋ ਚਲਾਉਣਾ ਨਹੀਂ ਸਿੱਖਿਆ, ਕਾਰ ਚਲਾਉਣੀ ਨਹੀਂ ਸਿੱਖੀ। ਨਹੀਂ ਨਹੀਂ, ਕਾਰ ਚਲਾਉਣਾ ਨਹੀਂ ਆਉਣਾ, ਇਹ ਕੀ ਆ? ਮੈਨੂੰ ਕਾਰ ਚਲਾਉਣੀ ਆਉਂਦੀ ਆ। ਜੇ ਕਾਰ ਚਲਾਉਣੀ ਆਉਂਦੀ ਆ ਤਾਂ ਕਾਰ ਦੇ ਇਸ ਪਾਸੇ ਉਸ ਪਾਸੇ ਕਿਵੇਂ ਸਕ੍ਰੈਚ ਲੱਗੇ ਆ, ਇਹ ਸੋਚੋ। ਕਾਰ ਸਹੀ ਚਲਾ ਨਹੀਂ ਸਕਦੇ, ਬਾਈਕ ਠੀਕ ਚਲਾ ਨਹੀਂ ਸਕਦੇ, ਕਈ ਐਕਸੀਡੈਂਟ ਕੀਤੇ ਆ। ਇੱਕ ਵਾਰ ਇੱਕ ਭੈਣ ਆ ਕੇ ਕਹਿੰਦੀ, ਪਾਸਟਰ ਜੀ ਮੇਰੇ ਬੇਟੇ ਲਈ ਪ੍ਰਾਰਥਨਾ ਕਰੋ, 2 ਹਫ਼ਤੇ ਤੋਂ ਪਹਿਲਾਂ ਉਹਦਾ ਵਿਆਹ ਹੋਇਆ ਨਾ। ਹਾਂਜੀ ਪਾਸਟਰ ਜੀ, 25 ਦਿਨ ਹੋਏ ਆ ਵਿਆਹ ਨੂੰ। ਸਮੱਸਿਆ ਕੀ ਆ? ਕੁਝ ਨਹੀਂ ਪਾਸਟਰ ਜੀ, ਮੇਰੇ ਬੇਟੇ ਨੇ ਬਹੂ ਨੂੰ ਡੋਸਾ ਬਣਾਉਣ ਲਈ ਕਿਹਾ, ਉਸ ਨੂੰ ਡੋਸਾ ਬਣਾਉਣਾ ਨਹੀਂ ਆਉਂਦਾ ਸੀ। ਕੀ ਨਹੀਂ ਆਉਂਦਾ? ਡੋਸਾ ਬਣਾਉਣਾ ਨਹੀਂ ਆਉਂਦਾ। ਡੋਸਾ ਬਣਾਉਣ ਲਈ ਕਿਹਾ ਅਤੇ ਡੋਸਾ ਬਣਾਉਣਾ ਨਹੀਂ ਆਉਂਦਾ ਸੀ ਅਤੇ ਉਸ ਨੂੰ ਗੁੱਸੇ 'ਚ ਘਰੋਂ ਭਜਾਤਾ। ਕਿਉਂ ਭਜਾਇਆ ਦੱਸੋ? ਹੈਲੋ, ਭੋਜਨ ਬਣਾਉਣਾ ਨਹੀਂ ਆਉਂਦਾ, ਭੋਜਨ ਬਣਾਉਣਾ ਨਹੀਂ ਆਉਂਦਾ, ਸਾੜੀ ਪਾਉਣੀ ਨਹੀਂ ਆਉਂਦੀ, ਫਿਰ ਕੀ ਆਉਂਦਾ ਹੈ? ਹਾਂ, ਸੀਰੀਅਲ ਹੈ ਨਾ, ਸੀਰੀਅਲ ਦੇਖਣਾ ਆਉਂਦਾ ਹੈ, ਸਿਨੇਮਾ ਵੇਖਣਾ ਆਉਂਦਾ ਹੈ, ਸੈੱਲਫੋਨ ਵੇਖਣਾ ਆਉਂਦਾ ਹੈ, ਫਾਲਤੂ ਗੱਲਾਂ ਕਰਨੀਆਂ ਆਉਂਦੀਆਂ ਹੈ। ਕਈ ਪਰਿਵਾਰਾਂ ਵਿੱਚ ਅੱਜ ਵੀ ਤੁਹਾਨੂੰ ਸਹੀ ਤਰੀਕੇ ਨਾਲ ਭੋਜਨ ਬਣਾਉਣਾ ਨਹੀਂ ਆਉਂਦਾ ਅਤੇ ਭੋਜਨ ਨਹੀਂ ਖਾ ਪਾ ਰਹੇ ਹੋ। ਇਸੇ ਕਾਰਨ ਤੁਹਾਡੇ ਪਤੀ ਪਤਨੀ ਵਿਚਕਾਰ ਕਈ ਝਗੜੇ ਹੋ ਰਹੇ ਆ। ਪਤਨੀ ਹੋਣ ਤੇ ਵੀ ਸਹੀ ਤਰੀਕੇ ਨਾਲ ਸਬਜ਼ੀ ਬਣਾਉਣੀ ਨਹੀਂ ਆਉਂਦੀ, ਭੋਜਨ ਨਹੀਂ ਬਣਾ ਪਾ ਰਹੇ ਹੋ। ਕਾਰਨ ਕੀ ਆ? ਮਾਤਾਓ, ਸਿਖਾਓ ਬੱਚਿਆਂ ਨੂੰ, ਸਾਰੀਆਂ ਗੱਲਾਂ ਸਿਖਾਓ, ਬੱਚਿਆਂ ਨੂੰ ਖਾਣਾ ਬਣਾਉਣਾ ਸਿਖਾਓ। ਪਿਤਾਓ, ਬੱਚਿਆਂ ਨੇ ਜਿਸ ਰਾਹ ਤੇ ਚੱਲਣਾ ਹੈ ਉਸ ਨੂੰ ਉਹੀ ਰਾਹ ਸਿਖਾਓ, ਅਤੇ ਮਤਲਬ ਇਹ ਹੈ ਕਿ ਉਸ ਨੂੰ ਸਿਖਾਉਣਾ ਹੈ। ਸਿਖਾਓ। ਜੇ ਤੁਸੀਂ ਨਹੀਂ ਸਿੱਖੋਗੇ, ਸੁਣੋ, ਤੁਹਾਨੂੰ ਮਾੜਾ ਸਮਾਂ ਵੇਖਣਾ ਪਵੇਗਾ। ਜੇ ਸਿੱਖੋਗੇ ਤਾਂ ਅਗੁਵੇ ਦੇ ਰੂਪ 'ਚ ਉੱਤਮ ਸਥਾਨ ਤੇ ਤੁਸੀਂ ਪਹੁੰਚ ਜਾਓਗੇ। ਆਲਸੀ ਨਾ ਬਣੋ। ਬਾਈਬਲ ਦੇ ਵਿੱਚ ਕਿਸੇ ਨੂੰ ਵੀ ਜੋ ਕੰਮ ਨਹੀਂ ਕਰਦੇ, ਐਸੇ ਲੋਕਾਂ ਨੂੰ ਪਰਮੇਸ਼ਵਰ ਨੇ ਆਸ਼ੀਸ਼ ਦਿੱਤੀ ਹੋਵੇ ਅਸੀਂ ਨਹੀਂ ਵੇਖਿਆ। ਮੂਸਾ ਜਦ ਭੇਡਾਂ ਨੂੰ ਚਰਾ ਰਿਹਾ ਸੀ, ਮੂਸਾ, ਮੂਸਾ, ਮੂਸਾ। ਦਾਊਦ ਜਦ ਭੇਡਾਂ ਨੂੰ ਚਰਾ ਰਿਹਾ ਸੀ ਤਾਂ ਪਰਮੇਸ਼ਵਰ ਨੇ ਅਭਿਸ਼ੇਕ ਕਰਨ ਦੇ ਲਈ ਉਸ ਨੂੰ ਬੁਲਾਇਆ। ਪਤਰਸ ਤੇ ਅੰਦਰਿਆਸ, ਯੋਹੰਨਾ ਤੇ ਯਾਕੂਬ ਜਦ ਮਛਲੀਆਂ ਫੜ ਰਹੇ ਸੀ, ਉਹ ਜਦ ਆਪਣੇ ਜਾਲ ਸਾਫ਼ ਕਰ ਰਹੇ ਸੀ, ਉਸ ਸਮੇਂ ਮਿਹਨਤ ਕਰਨ ਵਾਲਿਆਂ ਨੂੰ ਵੇਖ ਕੇ ਯੀਸ਼ੂ ਨੇ ਬੁਲਾਇਆ। ਚੁੰਗੀ ਲੈਣ ਵਾਲਾ ਲੇਵੀ ਜਦ ਚੁੰਗੀ ਵਸੂਲ ਕਰ ਰਿਹਾ ਸੀ ਤਾਂ ਉਸ ਨੂੰ ਵੇਖ ਕੇ ਪਰਿਸ਼ਰਮ ਕਰਨ ਵਾਲੇ ਚੁੰਗੀ ਲੈਣ ਵਾਲੇ ਮਤੀ ਨੂੰ ਯੀਸ਼ੂ ਨੇ ਬੁਲਾਇਆ। ਗਿਦੌਨ ਜਦ ਗੇਹੂੰ ਸਾਫ਼ ਕਰ ਰਿਹਾ ਸੀ, ਗਿਦੌਨ ਨੂੰ ਪਰਮੇਸ਼ਵਰ ਨੇ ਵੇਖਿਆ, ਅਗੁਆ ਬਣਾਇਆ। ਕੀ ਸਮਝ ਆਇਆ ਤੁਹਾਨੂੰ? ਬਾਈਬਲ 'ਚ ਜਦ ਵੀ ਪਰਮੇਸ਼ਵਰ ਨੇ ਕਿਸੇ ਨੂੰ ਬੁਲਾਇਆ, ਕਿਸੇ ਨੂੰ ਚੁਣਿਆ ਜਾਂ ਉਸ ਨੂੰ ਅਲੱਗ ਕਰ ਦਿੱਤਾ ਜਾਂ ਉੱਚੀ ਪੋਸਟ ਦੇ ਲਈ ਬੁਲਾਇਆ, ਉਹ ਮਿਹਨਤ ਕਰਨ ਵਾਲੇ ਸੀ। ਅੱਜ ਤੁਹਾਡੇ ਕੋਲ ਪਾਉਣ ਲਈ ਸਹੀ ਕੱਪੜੇ ਵੀ ਨਹੀਂ ਆ, ਰਹਿਣ ਲਈ ਕੋਈ ਜਗ੍ਹਾ ਨਹੀਂ ਆ, ਖਾਣ ਨੂੰ ਰੋਟੀ ਨਹੀਂ ਆ। ਉਹਦੀ ਇੱਕ ਵਜ੍ਹਾ ਦੱਸਾਂ, ਦਰਿੱਦਰਤਾ। ਤੁਸੀਂ ਦਰਿੱਦਰਤਾ 'ਚ ਡੁੱਬੇ ਹੋ। ਉਹ ਦਰਿੱਦਰਤਾ ਤੁਹਾਡੇ ਜੀਵਨ 'ਚ ਕਿਉਂ ਹੀ ਜਾਣਦੇ ਹੋ? ਆਲਸੀਪਨ। ਹੇ ਆਲਸੀ, ਕੀੜੀਆਂ ਦੇ ਕੋਲ ਜਾ, ਦੇਖ ਇੱਕ ਵਾਰ ਕਿਵੇਂ ਮਿਹਨਤ ਕਰਦੀਆਂ ਹੈ। ਅੱਜ ਕੋਈ ਸਾਡੇ ਵਿਚਕਾਰ ਹੈ ਕਹਿਣ ਵਾਲੇ ਕੁਝ ਕਰਨ ਦਾ ਮਨ ਨਹੀਂ ਕਰਦਾ, ਦਰਿੱਦਰਤਾ ਆ ਜਾਏਗੀ। ਸਵੇਰ ਉੱਠਣ ਦਾ ਮਨ ਨਹੀਂ ਕਰਦਾ, ਦਰਿੱਦਰ ਹੋ ਜਾਓਗੇ। ਨਹਾਉਣ ਦਾ ਮਨ ਨਹੀਂ ਕਰਦਾ, ਸਾਫ਼ ਸਫਾਈ ਕਰਨ ਦਾ ਮਨ ਨਹੀਂ ਕਰਦਾ, ਦਰਿੱਦਰਤਾ ਆ ਜਾਏਗੀ। ਅੱਜ ਨਹੀਂ ਕੱਲ ਕਰਾਂਗਾ, ਪਰਸੋਂ ਕਰਾਂਗਾ, ਟਾਲ ਰਹੇ ਹੋ ਤਾਂ ਜੀਵਨ 'ਚ ਦਰਿੱਦਰਤਾ ਆ ਜਾਏਗੀ। ਪਿਆਰੇ, ਜ਼ਰੂਰ ਤੁਸੀਂ ਜੋ ਸਿੱਖਣਾ ਹੈ ਉਸ ਨੂੰ ਸਿੱਖ ਲਵੋ। ਤੁਸੀਂ ਉੱਤਮ ਹਾਲਾਤਾਂ ਵੱਲ ਜਾਣਾ ਹੈ। ਉਤਪਤੀ ਦੀ ਕਿਤਾਬ ਪਹਿਲਾ ਅਧਿਆਇ 28ਵੇਂ ਵਚਨ 'ਚ ਇਸ ਵਚਨ ਨੂੰ ਵੇਖਦੇ ਹਾਂ, ਅਤੇ ਪਰਮੇਸ਼ਵਰ ਨੇ ਉਹਨਾਂ ਨੂੰ ਆਸ਼ੀਸ਼ ਦਿੱਤੀ। ਪਰਮੇਸ਼ਵਰ ਨੇ ਉਹਨਾਂ ਨੂੰ ਆਸ਼ੀਸ਼ ਦਿੱਤੀ। ਕਿਸ ਤਰ੍ਹਾਂ? ਤੁਸੀਂ ਫੁੱਲੋ ਅਤੇ ਫਲੋ, ਧਰਤੀ ਤੇ ਭਰ ਜਾਓ ਅਤੇ ਉਸ ਨੂੰ ਆਪਣੇ ਵਸ ਦੇ ਵਿੱਚ ਕਰ ਲਵੋ, ਵਸ ਵਿੱਚ ਕਰ ਲਓ। ਉਸ ਤੋਂ ਬਾਅਦ ਦੱਸੋ, ਅਧਿਕਾਰ 'ਚ ਰੱਖੋ। ਪਰਮੇਸ਼ਵਰ ਨੇ ਮਨੁੱਖ ਨੂੰ ਆਸ਼ੀਸ਼ ਦਿੱਤੀ। ਕਿਵੇਂ ਆਸ਼ੀਸ਼ ਦਿੱਤੀ? ਕਿ ਤੁਸੀਂ ਫਲਵੰਤ ਹੋਣਾ ਹੈ। ਦੂਸਰਾ, ਧਰਤੀ ਤੇ ਭਰ ਜਾਣਾ ਹੈ। ਤੀਸਰਾ, ਉਸ ਨੂੰ ਆਪਣੇ ਵਸ ਵਿੱਚ ਕਰਨਾ ਹੈ। ਚੌਥਾ, ਆਪਣੇ ਅਧਿਕਾਰ 'ਚ ਰੱਖਣਾ ਹੈ। ਪੰਜਵਾਂ, ਅਗਵਾਈ ਵੀ ਕਰਨਾ ਹੈ। ਸਮਝ ਗਏ ਹੋ? ਹਾਂ। ਉਸ ਦਿਨ ਜਿਹੜੇ ਪਰਮੇਸ਼ਵਰ ਨੇ ਮਨੁੱਖ ਨੂੰ ਆਸ਼ੀਸ਼ ਦਿੱਤੀ, ਅੱਜ ਉਹੀ ਪਰਮੇਸ਼ਵਰ ਤੁਹਾਨੂੰ ਤੇ ਮੈਨੂੰ ਵੀ ਆਸ਼ੀਸ਼ ਦੇ ਰਿਹਾ ਹੈ। ਜਾਣਦੇ ਹੋ ਕਿਵੇਂ? ਤੁਸੀਂ ਫਲਵੰਤ ਹੋਣਾ ਹੈ, ਤਰੱਕੀ ਕਰਨੀ ਆ, ਵਧਣਾ ਹੈ, ਅਧਿਕਾਰ ਰੱਖਣਾ ਹੈ, ਅਗੁਵੇ ਦੇ ਰੂਪ 'ਚ ਬਹੁਤਿਆਂ ਦੀ ਅਗਵਾਈ ਕਰਨੀ ਆ। ਇਹ ਪਰਮੇਸ਼ਵਰ ਚਾਹੁੰਦੇ ਆ। ਆਲਸੀ ਹੋਣ ਤੇ ਕੀ ਫਾਇਦਾ? ਦਰਿੱਦਰ ਹੋਣ ਤੇ ਕਿਸ ਤਰ੍ਹਾਂ? ਜਦੋਂ ਵੇਖੋ ਹਾਲਾਤ ਜਿਵੇਂ ਆ ਉਸੇ ਤਰ੍ਹਾਂ ਰਹਿਣ ਤੇ ਕਿਸ ਤਰ੍ਹਾਂ? ਆਲਸੀ ਲੋਕਾਂ ਦਾ ਆਪਣਾ ਹੀ ਜੀਣਾ ਬੜਾ ਮੁਸ਼ਕਿਲ ਆ। ਪਰਿਵਾਰ ਨੂੰ ਕਿਵੇਂ ਪਾਲਣਗੇ, ਫਿਰ ਬੱਚਿਆਂ ਨੂੰ ਕਿਵੇਂ ਪਾਲਣਗੇ? ਜੇ ਤੁਹਾਡੇ 'ਚ ਥੋੜਾ ਜਿਹਾ ਵੀ ਆਲਸਪਨ ਹੈ, ਆਲਸਪਨ ਨੂੰ ਛੱਡ ਕੇ ਜੀਣਾ ਸਿੱਖੋ, ਸਹੀ ਸਲਾਮਤ ਜੀਣਾ ਸਿੱਖੋ। ਬੱਚਿਆਂ ਨੂੰ ਤੁਸੀਂ ਸੋਹਣਾ ਭਵਿੱਖ ਦੇ ਸਕੋ। ਮਿਹਨਤ ਕਰੋ, ਆਪਣੇ ਜੀਵਨ ਨੂੰ ਇਸ ਤਰ੍ਹਾਂ ਦਾ ਬਣਾ ਲਵੋ। ਚੰਗੇ ਹਾਲਾਤਾਂ ਤੱਕ ਜਾਣ ਲਈ ਨਵੇਂ ਕੰਮਾਂ ਨੂੰ ਕਰੋ। ਪਰਮੇਸ਼ਵਰ ਨੇ ਅੱਜ ਮੇਰੇ ਨਾਲ ਗੱਲ ਕੀਤੀ ਆ, ਜਿਸ ਹਾਲਾਤਾਂ ਵਿੱਚ ਹੋ ਉਸ ਤੋਂ ਉੱਤਮ ਹਾਲਾਤਾਂ ਤੱਕ ਜਾਣ ਲਈ ਮੈਂ ਆਪਣੇ ਆਲਸਪਨ ਤੇ ਜਿੱਤ ਪਾਵਾਂਗਾ ਕਹਿਣ ਵਾਲੇ, ਆਓ ਪ੍ਰਾਰਥਨਾ ਕਰੀਏ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅਸੀਂ ਜਦ ਵੀ ਤੁਹਾਡੀ ਹਜ਼ੂਰੀ 'ਚ ਆਉਂਦੇ ਹਾਂ, ਸਾਡੇ ਜੀਵਨ 'ਚ ਵਿਅਕਤੀਗਤ ਕਮੀਆਂ ਅਤੇ ਖਾਮੀਆਂ ਨੂੰ ਤੁਸੀਂ ਦੱਸਦੇ ਹੋ, ਵਚਨ ਦੇ ਅਨੁਸਾਰ ਜੀਣ ਲਈ ਸਾਨੂੰ ਤਿਆਰ ਕਰਦੇ ਹੋ। ਬੋਏ ਗਏ ਵਚਨ ਨੂੰ ਫਲਵੰਤ ਕਰਕੇ ਫਲਵੰਤ ਵਾਲਾ ਜੀਵਨ ਸਾਨੂੰ ਦੇ ਦਿਓ। ਬਹਾਨੇ ਮਾਰਨ ਵਾਲਾ ਕੁਝ ਵੀ ਬਣ ਨਹੀਂ ਸਕਦਾ ਅਤੇ ਹਾਸਲ ਕਰਨ ਵਾਲਾ ਕਦੇ ਵੀ ਬਹਾਨੇ ਨਹੀਂ ਮਾਰਦਾ। ਜੋ ਕੰਮ ਦਾ ਹੈ ਉਹ ਕੰਮ ਕਰੇਗਾ, ਜੋ ਕੰਮ ਕਰਦਾ ਹੈ ਕੰਮ ਦੇ ਯੋਗ ਹੁੰਦਾ ਹੈ, ਤਰੱਕੀ ਕਰਦਾ ਹੈ। ਸਾਨੂੰ ਮਿਹਨਤ ਨਾਲ ਕੰਮ ਕਰਨ ਦਾ ਸੁਭਾਅ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।